ਅੰਮ੍ਰਿਤ ਬਾਣੀ ਅੰਦਰੋਂ ਸਤਿਗੁਰਾਂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਨੌਵੀਂ ਪੌੜੀ ਦੇ ਨਾਲ ਲੱਗਦੇ ਹੋਏ ਪਹਿਲੇ ਸ਼ਲੋਕ ਦੀ ਵਿਚਾਰ ਕੱਲ ਦੇ ਪਾਵਨ ਦੀਵਾਨਾਂ ਵਿੱਚ ਗੁਰੂ ਕਿਰਪਾ ਸਦਕਾ ਸਾਂਝੀ ਹੋਈ ਹੈ, ਜਿਸ ਅੰਦਰ ਸਤਿਗੁਰਾਂ ਨੇ ਬਖਸ਼ਿਸ਼ ਭਰੇ ਬਚਨ ਸਮਝਾਏ। ਪੜ ਪੜ ਗੱਡੀ ਲੱਦੀ ਹੈ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈ ਹੈ, ਪੜ ਪੜ ਗੱਡੀਐ ਖਾਤ। ਅਖੀਰ ਵਿੱਚ ਇੱਕ ਬਚਨ ਆਖਿਆ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚਖਣਾ ਚਾਖ। ਜੇ ਪੜਨਾ ਗੁੜਨਾ, ਇਹਨੂੰ ਸਤਿਗੁਰ ਨੇ ਸੰਸਾਰ ਦੀ ਕਾਰ ਆਖਿਆ। ਕਾਰ ਦਾ ਮਤਲਬ ਹੈ ਕਰਮ। ਸੰਸਾਰ ਦੇ ਧਿਆਨ ਦਾਨੇ ਸੱਜਣਾ ਨੇ, ਮਹਾਂਪੁਰਸ਼ਾਂ ਨੇ ਅਨਪੜਤਾ ਨੂੰ ਇੱਕ ਬਹੁਤ ਮਨੁੱਖੀ ਜੀਵਨ ਦੇ ਅੰਦਰ ਇੱਕ ਅਭਿਸ਼ਾਪ ਮੰਨਿਆ ਵੀ ਜਿਹੜਾ ਬੰਦੇ ਕੋਲੋਂ ਅੱਖਰੀ ਗਿਆਨ ਨਹੀਂ, ਉਹਨੂੰ ਇਹ ਅਭਿਸ਼ਾਪ ਦੇ ਤੌਰ ਤੇ ਦਾਨੇ ਸੱਜਣਾ ਨੇ, ਵਿਦਵਾਨ ਸੱਜਣਾ ਨੇ, ਮਹਾਂਪੁਰਖਾਂ ਨੇ ਧਾਰਮਿਕ ਗ੍ਰੰਥਾਂ ਦੇ ਵਿੱਚ ਬਿਆਨ ਕੀਤਾ ਹੈ। ਗੁਰਬਾਣੀ ਦਾ ਵੀ ਇਹ ਬੜਾ ਪਿਆਰਾ ਫੈਸਲਾ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਜਿੱਥੇ ਤੇ ਗੱਲ ਆਤਮਿਕ ਜੀਵਨ ਨੂੰ ਜੀਣ ਦੀ ਹੈ, ਉੱਥੇ ਪਾਤਸ਼ਾਹ ਜੀ ਕਹਿੰਦੇ ਨੇ ਪੜਿਆ ਅਨਪੜਿਆ ਪਰਮਗਤ ਪਾਵੇ। ਸਭ ਕਹਿੰਦੇ ਨੇ ਪੜਿਆ ਹੋਵੇ ਜਾਂ ਅਨਪੜ੍ਹ ਹੋਵੇ, ਉਹਨੂੰ ਅੱਖਰਾਂ ਦਾ ਗਿਆਨ ਨਾ ਵੀ ਹੋਵੇ, ਪਰ ਜੇ ਉਹਨੂੰ ਸਮਾਜ ਦੀਆਂ ਕਦਰਾਂ ਕੀਮਤਾਂ ਵਿੱਚ ਰਹਿਣ ਦੀ ਸਮਝ ਆ ਗਈ ਹੈ, ਜੇ ਉਹ ਆਪਣੇ ਜੀਵਨ ਨੂੰ ਆਤਮਿਕ ਤੌਰ ਤੇ ਬੜੇ ਸੋਹਣੇ ਢੰਗ ਨਾਲ ਰੱਬੀ ਗੁਣਾਂ ਨਾਲ ਭਰਪੂਰ ਹੋ ਕੇ ਜੀ ਰਿਹਾ, ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਫਿਰ ਉਹਦਾ ਜੀਣਾ ਪ੍ਰਵਾਨ ਹੈ। ਉਹ ਸੰਸਾਰ ਦੇ ਲਈ ਇੱਕ ਸੁਨੇਹਾ ਉਸ ਰੱਬ ਦੇ ਨਾਲ, ਪ੍ਰਮਾਤਮਾ ਨਾਲ, ਰੱਬੀ ਗੁਣਾਂ ਦੇ ਨਾਲ ਜੁੜਨ ਦਾ ਦੇ ਰਿਹਾ। ਦੂਜੇ ਪਾਸੇ ਸਤਿਗੁਰ ਨੇ ਸ਼ਲੋਕ ਵਿੱਚ ਜ਼ਿਕਰ ਕੀਤਾ ਵੀ ਪੜ੍ਹਿਆ ਵੀ ਬਹੁਤ ਹੈ, ਪੜ੍ਹ ਪੜ੍ਹ ਕੇ ਗੱਡੀਆਂ ਵੀ ਭਰ ਲਈਆਂ, ਟੋਏ ਵੀ ਖਾਤ ਵੀ ਭਰ ਲਏ, ਭਾਵ ਇੰਨਾ ਪੜ੍ਹਿਆ। ਪਰ ਦਾਤਾ ਜੀ ਕਹਿੰਦੇ ਨੇ ਜੇ ਉਸ ਪੜ੍ਹੇ ਹੋਏ ਨੂੰ ਬੁੱਝਿਆ ਨਹੀਂ, ਆਪਣੇ ਜੀਵਨ ਵਿੱਚ ਸਮਝਿਆ ਨਹੀਂ ਹੈ, ਤੇ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹਦਾ ਪੜ੍ਹਿਆ ਵੀ ਉਹਦੇ ਵਾਸਤੇ ਇੱਕ ਅਭਿਸ਼ਾਪ ਹੈ।
ਤੁਸੀਂ ਦੇਖੋ ਨਾ, ਸੰਸਾਰ ਦੇ ਅੰਦਰ ਇੱਕ ਗਰੀਬ ਆਦਮੀ ਜਿਹਦੇ ਕੋਲੋਂ ਖਾਣ ਲਈ ਕੁਝ ਨਾ ਹੋਵੇ, ਉਹਨੂੰ ਵੀ ਦੂਜੇ ਬੰਦੇ ਤੇ ਤਰਸ ਆ ਜਾਂਦਾ ਹੈ। ਉਹ ਵੀ ਸੰਸਾਰ ਵਿੱਚ ਜਦੋਂ ਵੇਖਦਾ ਨਾ ਕਿਸੇ ਨਿਮਾਣੇ ਨੂੰ, ਕਿਸੇ ਗਰੀਬੜੇ ਨੂੰ, ਉਹਦੇ ਮਨ ਵਿੱਚ ਵੀ ਦਇਆ ਪੈਦਾ ਹੁੰਦੀ, ਕਿਉਂਕਿ ਦਇਆ ਮੂਲ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਜਪਜੀ ਸਾਹਿਬ ਦੀ ਤੁਸੀਂ ਰੋਜ਼ ਪੜ੍ਹਦੇ ਹੋ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹੀ ਬਚਨ ਆਖਿਆ। ਪਾਤਸ਼ਾਹ ਕਹਿੰਦੇ ਨੇ, ਧੌਲ ਧਰਮ ਦਇਆ ਕਾ ਪੂਤ। ਪਾਤਸ਼ਾਹ ਕਹਿੰਦੇ ਨੇ ਜਿਹੜਾ ਧਰਮ ਹੈ ਉਹ ਦਇਆ ਦਾ ਪੁੱਤਰ ਹੈ। ਦਇਆ ਦਾ ਜਨਮ ਪਹਿਲਾਂ ਹੈ, ਧਰਮ ਦਾ ਜਨਮ ਬਾਅਦ ਵਿੱਚ ਹੈ। ਇਹਨੂੰ ਹੀ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਜੇ ਕੋ ਬੁੱਝੈ ਹੋਵੈ ਸਚਿਆਰ। ਇਹ ਗੱਲ ਨੂੰ ਜਦੋਂ ਕੋਈ ਬੂਝ ਲੈਂਦਾ ਹੈ ਆਪਣੇ ਜੀਵਨ ਵਿੱਚ, ਧਰਮੀ ਬਣਨਾ ਕੋਈ ਔਖੀ ਗੱਲ ਨਹੀਂ ਹੈਗੀ, ਦਿਆਲੂ ਬਣਨਾ ਬੜਾ ਔਖਾ ਹੈ। ਧਰਮੀ ਬਣਨ ਦੇ ਲਈ ਸੰਸਾਰ ਦੇ ਅੰਦਰ ਮਨੁੱਖ ਨੇ ਪਹਿਰਾਵੇ ਮਿੱਥ ਲਏ, ਮਨੁੱਖ ਨੇ ਕਰਮ ਮਿੱਥ ਲਏ ਧਰਮ ਦੇ, ਉਹਨਾਂ ਨੂੰ ਕਰਨ ਵਾਲਾ ਧਰਮੀ ਮਨੁੱਖ ਮੰਨਿਆ ਜਾਂਦਾ ਹੈ, ਧਰਮੀ ਪੁਰਖ ਮੰਨਿਆ ਜਾਂਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਨੇ ਉਹ ਕਸਵੱਟੀ ਇਸ ਗੱਲ ਦੀ ਹੈ ਵੀ ਕੀ ਉਹਦੇ ਅੰਦਰ ਇਹ ਧਰਮ ਦਾ ਮੂਲ ਹੈ, ਭਾਵ ਉਹਦੇ ਅੰਦਰ ਦਇਆ ਹੈ। ਮੈਂ ਬੇਨਤੀ ਕਰ ਰਿਹਾ ਸਾਂ ਵੀ ਗਰੀਬ ਤੋਂ ਗਰੀਬ ਬੰਦੇ ਦੇ ਮਨ ਅੰਦਰ ਵੀ ਦਇਆ ਉਪਜ ਜਾਂਦੀ ਹੈ। ਪਰ ਖਿਆਲ ਕਰਿਓ, ਸੰਸਾਰ ਦੇ ਅੰਦਰ ਐਸੇ ਤਬਕੇ ਨੇ ਜਿਨ੍ਹਾਂ ਨੂੰ ਲੋਕ ਰੱਬ ਮੰਨਦੇ ਨੇ। ਰੱਬ, ਡਾਕਟਰ ਦਾ ਕਿੱਤਾ ਰੱਬ ਮੰਨਿਆ ਜਾਂਦਾ ਹੈ ਸੰਸਾਰ ਦੇ ਅੰਦਰ। ਪਰ ਜੇ ਉਹੀ ਬੰਦਾ ਕਿਸੇ ਦੇ ਗੁਰਦੇ ਕੱਢ ਕੇ, ਕਿਸੇ ਦੀਆਂ ਕਿਡਨੀਆਂ ਕੱਢ ਕੇ ਵੇਚੀ ਜਾਏ ਆਪਣੇ ਲਾਭ ਲਈ, ਉਹ ਵਿੱਦਿਆ ਹੁੰਦੀ ਫਿਰ ਪਾਤਸ਼ਾਹ ਕਹਿੰਦੇ ਨੇ ਉਹ ਤੇ ਫਿਰ ਇੰਜ ਹੈ ਵੀ ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਈਐ, ਪੜ ਪੜ ਗੱਡੀਐ ਖਾਤ। ਇਹ ਇਹ ਉਦਾਹਰਨਾਂ ਨੇ, ਕਿੰਨੀਆਂ ਕੁ ਨੇ। ਸਮੇਂ ਸਮੇਂ ਤੇ ਬੜੀਆਂ ਐਸੀਆਂ ਐਗਜ਼ਾਮਪਲਾਂ ਸਾਨੂੰ ਸਮਾਜ ਵਿੱਚ ਮਿਲਦੀਆਂ ਨੇ। ਜਿਸ ਬੰਦੇ ਦਾ ਪੇਟ ਉਦਰ ਇੱਕ ਚੰਗੀ ਤਨਖਾਹ ਨਾਲ ਨਹੀਂ ਭਰਦਾ ਨਾ, ਉਹ ਭਾਵੇਂ ਲੱਖਾਂ ਵੀ ਜੋੜ ਲਏ, ਉਹਦੀ ਪੜ੍ਹਾਈ ਵੀ ਅਭਿਸ਼ਾਪ ਹੋ ਜਾਂਦੀ ਸਮਾਜ ਲਈ। ਕਿੰਨੀਆਂ ਐਸੀਆਂ ਐਗਜ਼ਾਮਪਲਾਂ ਨੇ। ਅਜੇ ਕੁਝ ਦਿਨ ਪਹਿਲਾਂ ਇੱਕ ਪੰਜਾਬ ਦਾ ਡੀਆਈਜੀ, ਕਿੰਨੀਆਂ ਐਗਜ਼ਾਮਪਲਾਂ ਨੇ ਸਾਡੇ ਸਾਹਮਣੇ, ਕੀ ਕੁਝ ਨਹੀਂ ਮਿਲਿਆ ਉਹਦੇ ਘਰ ਵਿੱਚੋਂ। ਐਸਾ ਸਮੇਂ ਸਮੇਂ ਬੜਾ ਕੁਝ ਸੰਸਾਰ ਵਿੱਚ। ਸਿਆਣੇ ਕਹਿੰਦੇ ਨੇ ਜਿਹੜਾ ਸੱਚ ਦੀ ਨਿਗਾਹ ਤੋਂ ਦੂਰ ਹੈ ਨਾ, ਉਹੀ ਸੰਸਾਰ ਦੇ ਅੰਦਰ ਭਲਾ ਹੈ। ਜਿਹੜਾ ਸੱਚ ਦੀ ਨਿਗਾਹ ਵਿੱਚ ਆ ਗਿਆ ਨਾ, ਦਾਤਾ ਜੀ ਕਹਿੰਦੇ ਨੇ ਫਿਰ ਉਹਨੂੰ ਸੰਸਾਰ ਵਿੱਚ ਉਗੜਨ ਲੱਗਿਆਂ ਸਮਾਂ ਨਹੀਂ ਲੱਗਦਾ ਹੈਗਾ।
ਸੋ ਬਾਬੇ ਨਾਨਕ ਨੇ ਬਚਨ ਆਖੇ, ਪਾਤਸ਼ਾਹ ਕਹਿੰਦੇ ਨੇ ਇੱਕ ਗੱਲ ਜਿਹਨੂੰ ਸਮਝ ਆ ਗਈ। ਅੱਜ ਮੇਰੇ ਦਾਤਾ ਜੀ ਨੇ ਇਸੇ ਵਿਚਾਰ ਨੂੰ ਅੱਗੇ ਤੋਰਿਆ। ਪਾਤਸ਼ਾਹ ਕਹਿੰਦੇ ਨੇ ਲਿਖ ਲਿਖ ਪੜਿਆ। ਸਾਹਿਬ ਕਹਿੰਦੇ ਨੇ ਲਿਖਿਆ ਵੀ ਬਹੁਤ, ਪੜਿਆ ਵੀ ਬਹੁਤ। ਲਿਖ ਲਿਖ ਪੜਿਆ, ਲਿਖ ਲਿਖ ਕੇ ਪੜਿਆ। ਇਹਦਾ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਹ ਬੰਦਾ ਬੜਾ ਪੜਿਆ ਲਿਖਿਆ, ਵੈਲ ਐਜੂਕੇਟਿਡ। ਆਪਾਂ ਕਹਿ ਦਿੰਦੇ ਹਾਂ ਵੀ ਆਹ ਬੰਦੇ ਦੀ ਐਜੂਕੇਸ਼ਨ ਤੈਨੂੰ ਪਤਾ ਕਿੰਨੀ ਹੈ, ਇਹ ਬੜਾ ਪੜਿਆ ਲਿਖਿਆ। ਤੇ ਮਾਫ ਕਰਨਾ, ਉਹ ਭਾਵੇਂ ਆਪਣੇ ਦਫ਼ਤਰ ਵਿੱਚ ਵੜਨ ਲੱਗਿਆਂ ਬੰਦੇ ਦੀ ਪਹਿਰਾਵੇ ਨੂੰ ਵੇਖਦਾ, ਵੇਸ਼ਭੂਸ਼ਾ ਨੂੰ ਵੇਖਦਾ, ਕਿਹੜਾ ਮੈਨੂੰ ਦੇਣ ਵਾਲਾ ਹੈ, ਕਿਹੜਾ ਨਹੀਂ ਦੇਣ ਵਾਲਾ। ਜਿਹਨੂੰ ਪਤਾ ਲੱਗ ਜਾਏ ਵੀ ਆਹ ਬੰਦਾ ਤੇ ਨਹੀਂ ਦੇ ਸਕਦਾ, ਉਹਨੂੰ ਕਹਿੰਦਾ ਭਾਈ ਤੂੰ ਅਜੇ ਬਾਅਦ ਵਿੱਚ ਹੈ। ਜਿਹੜਾ ਦੇਣ ਵਾਲਾ ਹੈ ਉਹ ਫਰੰਟ। ਅੱਜ ਸਮਾਜ ਹੀ ਸਾਡਾ ਇਸ ਦਾਇਰੇ ਵਿੱਚ ਖੜਾ ਹੋਇਆ ਹੈ ਵੀ ਜਿਹੜਾ ਹਰ ਚੀਜ਼ ਦੇ ਅੰਦਰ ਰਿਸ਼ਵਤ, ਹਰ ਚੀਜ਼ ਦੇ ਅੰਦਰ। ਤੇ ਦਾਤਾ ਜੀ ਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਜੇ ਲਿਖ ਲਿਖ ਪੜਿਆ, ਇਹਨੂੰ ਇਸ ਐਂਗਲ ਤੋਂ ਸਮਝੋਗੇ ਨਾ ਤੇ ਗੱਲ ਪਕੜ ਵਿੱਚ ਆਏਗੀ। ਇਹ ਸਿਰਫ ਧਾਰਮਿਕ ਸੰਸਾਰ ਦੇ ਅੰਦਰ ਰਿਲੀਜੀਅਸ ਪੱਖ ਦੀ ਗੱਲ ਨਹੀਂ ਹੈ, ਧਾਰਮਿਕ ਪੱਖ ਦੀ ਗੱਲ ਨਹੀਂ ਹੈ। ਬਾਬੇ ਨਾਨਕ ਨੇ ਉਸ ਚੀਜ਼ ਨੂੰ ਧਰਮ ਦੇ ਸੰਸਾਰ ਦੇ ਹਰ ਇੱਕ ਕਿੱਤੇ ਦੇ ਵਿੱਚੋਂ ਦੇਖਣ ਦੀ ਗੱਲ ਆਖੀ ਹੈ। ਪਾਤਸ਼ਾਹ ਕਹਿੰਦੇ ਨੇ ਲਿਖ ਲਿਖ ਪੜਿਆ, ਲਿਖ ਲਿਖ ਕੇ ਪੜਿਆ, ਵੈਲ ਐਜੂਕੇਟਡ, ਬੜਾ ਪੜਿਆ ਲਿਖਿਆ। ਤੇ ਸਤਿਗੁਰ ਕਹਿੰਦੇ ਨੇ ਜੇ ਉਹਦੇ ਅੰਦਰ ਪੜ੍ਹੇ ਹੋਏ ਲਿਖੇ ਹੋਏ ਦੀ ਸੂਝ ਨਹੀਂ ਹੈ, ਤੇ ਪਾਤਸ਼ਾਹ ਜੀ ਕਹਿੰਦੇ ਨੇ ਤੇਤਾ ਕੜਿਆ। ਸਾਹਿਬ ਕਹਿੰਦੇ ਨੇ ਓਨਾ ਹੀ ਅੰਦਰੋਂ ਦੁਖੀ ਹੈ, ਓਨਾ ਹੀ ਅੰਦਰੋਂ ਆਪਣੇ ਮਨ ਵਿੱਚੋਂ ਹੰਕਾਰ ਦੇ ਕਰਕੇ ਕੜਿਆ ਹੋਇਆ। ਸਤਿਗੁਰ ਕਹਿੰਦੇ ਨੇ ਓਨਾ ਹੀ ਅੰਦਰੋਂ ਹੰਕਾਰੀ ਹੈ। ਜੇ ਉਹਦੇ ਕੋਲੋਂ ਸਮਝ ਨਹੀਂ ਹੈ, ਬੂਝ ਨਹੀਂ ਹੈ। ਦਾਤਾ ਜੀ ਹੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਲਿਖ ਲਿਖ ਪੜਿਆ ਤੇਤਾ ਕੜਿਆ, ਓਨਾ ਹੀ ਜ਼ਿਆਦਾ ਅਹੰਕਾਰੀ ਹੈ ਜਿੰਨਾ ਜ਼ਿਆਦਾ ਪੜਿਆ। ਇੱਕ ਪੰਕਤੀ ਹੈ ਗੁਰਬਾਣੀ ਦੀ ਬੜੀ ਪਿਆਰੀ, ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਐਜੂਕੇਸ਼ਨ, ਵਿੱਦਿਆ ਬੜੀ ਜ਼ਰੂਰੀ ਹੈ ਸੰਸਾਰ ਦੇ ਲਈ, ਇਹਦੇ ਤੋਂ ਬਿਨਾਂ ਸਮਾਜ, ਚੰਗੇ ਸਮਾਜ ਦੀ ਕਲਪਨਾ ਨਹੀਂ ਹੋ ਸਕਦੀ। ਪਰ ਪਾਤਸ਼ਾਹ ਜੀ ਕਹਿੰਦੇ ਨੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸਾਹਿਬ ਕਹਿੰਦੇ ਨੇ ਤੇਰੀ ਵਿੱਦਿਆ, ਜਿਹੜੀ ਵਿੱਦਿਆ ਤੂੰ ਆਪਣੇ ਜੀਵਨ ਦੇ ਅੰਦਰ ਪੜ੍ਹੀ ਹੈ, ਜਿਹਦੇ ਜਿੰਨੀ ਦੇਰ ਤੱਕ ਤੂੰ ਉਹਨੂੰ ਵਿਚਾਰਦਾ ਨਹੀਂ, ਉਹਨੂੰ ਸਮਝਦਾ ਨਹੀਂ ਵੀ ਉਹ ਵਿੱਦਿਆ ਦਾ ਆਧਾਰ ਕੀ ਹੈ, ਪਾਤਸ਼ਾਹ ਕਹਿੰਦੇ ਨੇ ਉਨੀ ਦੇਰ ਤੱਕ ਤੂੰ ਪਰਉਪਕਾਰੀ ਨਹੀਂ ਹੋ ਸਕਦਾ। ਪਰਉਪਕਾਰੀ ਤਾਂ ਹੀ ਤੂੰ ਹੋ ਸਕਣਾ ਜੇ ਤੂੰ ਆਪਣੇ ਆਪ ਆਪਣੀ ਵਿੱਦਿਆ ਨੂੰ ਵਿਚਾਰ ਲਵੇਂ, ਜੇ ਤੂੰ ਉਹਨੂੰ ਪੜ੍ਹ ਲਵੇਂ, ਜੇ ਤੈਨੂੰ ਪੜ੍ਹ ਕੇ ਸਮਝ ਆ ਜਾਏ ਵੀ ਇਹ ਇਹ ਵਿੱਦਿਆ ਦਾ, ਇਸ ਐਜੂਕੇਸ਼ਨ ਦਾ ਆਧਾਰ ਕੀ ਹੈ, ਇਹ ਕਿਉਂ ਦਿੱਤੀ ਜਾ ਰਹੀ ਹੈ।
ਪਸ਼ੂ ਨੂੰ ਵੀ ਸਿਖਾਇਆ ਜਾਏ ਨਾ ਤੇ ਉਹ ਵੀ ਸਿੱਖ ਜਾਂਦਾ ਹੁੰਦਾ ਹੈ। ਤੁਸੀਂ ਦੇਖਿਆ ਹੋਣਾ ਕਿੰਨੇ ਐਸੇ ਪਸ਼ੂ ਨੇ ਜਿਹੜੇ ਬੜੇ ਟ੍ਰੇਨਡ ਹੁੰਦੇ ਨੇ। ਕੁੱਤਾ ਖਾਸ ਕਰਕੇ ਪੁਲਿਸ ਦੇ ਅੰਦਰ ਵੀ ਉਹ ਕਿੰਨੀਆਂ ਆਪਣੀਆਂ ਸੇਵਾਵਾਂ ਨਿਭਾ ਦਿੰਦਾ। ਉਹਨੂੰ ਟ੍ਰੇਨਡ ਕੀਤਾ, ਉਹਨੂੰ ਪੜ੍ਹਾਇਆ ਹੈ ਨਾ। ਦਾਤਾ ਜੀ ਕਹਿੰਦੇ ਨੇ ਜਦੋਂ ਉਹਨੂੰ ਪੜ੍ਹਾਇਆ, ਉਹਨੂੰ ਜੋ ਪੜ੍ਹਾਇਆ ਉਹ ਪੜ੍ਹ ਗਿਆ। ਬੰਦੇ ਨੂੰ ਕਲਾਸਾਂ ਦੇ ਵਿੱਚ ਕਿਤਾਬਾਂ ਪੜ੍ਹਾਈਆਂ, ਉਹਨਾਂ ਕਿਤਾਬਾਂ ਦੇ ਨੂੰ ਸੱਚ ਦੀ ਵਿਚਾਰ ਦ੍ਰਿੜ ਕਰਾਈ। ਜਿੰਨਾ ਸਿਲੇਬਸ ਹੈ ਉਹਦੇ ਅੰਦਰ ਇਹ ਤੇ ਨਹੀਂ ਸਮਝਾਇਆ ਜਾਂਦਾ ਵੀ ਤੂੰ ਝੂਠ ਬੋਲਣਾ ਹੈ, ਤੂੰ ਠੱਗੀਆਂ ਮਾਰਨੀਆਂ ਨੇ, ਤੂੰ ਫਰੇਬ ਕਰਨਾ ਹੈ, ਤੂੰ ਚੋਰੀਆਂ ਕਰਨੀਆਂ ਨੇ, ਤੂੰ ਡਾਕੇ ਮਾਰਨੇ ਨੇ, ਤੂੰ ਮਿਲਾਵਟ ਕਰਨੀ ਹੈ। ਕਿਸੇ ਵੀ ਐਜੂਕੇਸ਼ਨ ਵਿੱਚ, ਪੜ੍ਹਾਈ ਵਿੱਚ ਇਹ ਨਹੀਂ ਸਮਝਾਇਆ ਜਾਂਦਾ। ਚੀਜ਼ਾਂ ਕਿੱਥੋਂ ਜਨਮ ਲੈਂਦੀਆਂ ਨੇ? ਜਦੋਂ ਬੰਦਾ ਪੜ੍ਹ ਜਾਂਦਾ ਹੈ, ਫਿਰ ਉਹਦਾ ਦਿਮਾਗ ਜਦੋਂ ਵਿਕਸਿਤ ਹੁੰਦਾ, ਉਹਦੇ ਵਿੱਚੋਂ ਫਿਰ ਜਦੋਂ ਆਪਣਾ ਮਤਲਬ ਜਨਮ ਲੈਂਦਾ, ਫਿਰ ਉਹ ਬੰਦਾ ਇੱਥੇ ਖੜਾ ਹੋ ਜਾਂਦਾ ਹੈ। ਫਿਰ ਉਹ ਇਹ ਸਭ ਕੁਝ ਸਮਾਜ ਵਿੱਚ ਕਰਦਾ। ਉਹਨੂੰ ਦਾਤਾ ਜੀ ਕਹਿੰਦੇ ਨੇ ਲਿਖ ਲਿਖ ਪੜਿਆ ਤੇਤਾ ਕੜਿਆ। ਫਿਰ ਸਾਹਿਬ ਜੀ ਨੇ ਦੂਜੀ ਉਦਾਹਰਨ ਪਾਤਸ਼ਾਹ ਕਹਿੰਦੇ ਨੇ ਬਹੁ ਤੀਰਥ ਭਵਿਆ। ਹੁਣ ਤੀਰਥਾਂ ਤੇ ਭਵਿਆ, ਬਹੁ ਦਾ ਮਤਲਬ ਹੈ ਬੜੇ ਬੜੇ ਸਾਰੇ ਤੀਰਥਾਂ ਤੇ ਗਿਆ, ਇਸ਼ਨਾਨ ਕੀਤਾ। ਤੇ ਸਾਹਿਬ ਜੀ ਕਹਿੰਦੇ ਨੇ ਤੇਤੋ ਲਵਿਆ। ਲਵਿਆ ਦਾ ਮਤਲਬ ਹੁੰਦਾ ਹੈ ਲੋਏ ਲੋਏ, ਲੂ ਲੂ ਕਰਨਾ। ਧਿਆਨ ਦੇਣਾ, ਲਵਿਆ। ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਬੜੇ ਤੀਰਥਾਂ ਤੇ ਗਿਆ, ਉੱਥੇ ਇਸ਼ਨਾਨ ਕੀਤਾ ਤੇ ਇਸ਼ਨਾਨ ਕਰਕੇ ਫਿਰ ਪਾਤਸ਼ਾਹ ਜੀ ਕਹਿੰਦੇ ਨੇ ਚੁੱਪ ਨਹੀਂ ਬੈਠਿਆ, ਜਿਹੜਾ ਮਿਲਦਾ ਹੈ, ਜਿਵੇਂ ਕਾਂ ਸਾਰਾ ਦਿਨ ਕਾਂ ਕਾਂ ਕਰਦਾ ਨਾ, ਸਾਹਿਬ ਕਹਿੰਦੇ ਨੇ ਉਹ ਜਿਹੜਾ ਤੀਰਥਾਂ ਤੇ ਗਿਆ ਹੋਇਆ ਸੀ ਉਹ ਲੋ ਲੋ ਕਰਦਾ, ਉਹ ਵੀ ਲੋਕਾਂ ਨੂੰ ਦੱਸਦਾ ਫਿਰਦਾ, ਦੇਖਿਆ ਮੈਂ ਇਸ ਤੀਰਥ ਤੇ ਗਿਆ, ਮੈਂ ਇਸ ਤੀਰਥ ਤੇ ਜਾਣਾ, ਮੈਂ ਇੰਨੀ ਵਾਰੀ ਜਾਣਾ, ਮੈਂ ਇੰਨੀ ਵਾਰੀ ਗਿਆ। ਤੇ ਸਤਿਗੁਰ ਜੀ ਕਹਿੰਦੇ ਨੇ ਉਹਦਾ ਤੀਰਥਾਂ ਤੇ ਜਾਣਾ ਵੀ ਉਹਦੇ ਲਈ ਇੱਕ ਹੰਕਾਰ ਹੈ। ਸਤਿਗੁਰ ਪਾਤਸ਼ਾਹ ਕਹਿੰਦੇ ਨੇ ਇਸ ਲਈ ਨਹੀਂ ਜਾ ਰਿਹਾ ਵੀ ਉਹ ਤੀਰਥ ਤੇ ਜਾਏ ਤੇ ਕੋਈ ਭਲਾ ਕਰਮ ਕਰਕੇ ਆਏ। ਸਤਿਗੁਰ ਕਹਿੰਦੇ ਨੇ ਉਹਦੇ ਤੀਰਥਾਂ ਤੇ ਜਾਣਾ ਵੀ ਉਹਦੇ ਲਈ ਹਉਮੈ ਬਣ ਗਈ, ਹੰਕਾਰ ਬਣ ਗਿਆ। ਬਹੁ ਤੀਰਥ ਭਵਿਆ, ਬੜੇ ਤੀਰਥਾਂ ਤੇ ਭਟਕਿਆ। ਤੇ ਸਾਹਿਬ ਕਹਿੰਦੇ ਨੇ ਤੇਤੋ ਲਵਿਆ, ਓਨਾ ਹੀ ਲੋ ਲੋ ਕਰਦਾ ਪਿਆ, ਓਨਾ ਹੀ ਲੋਕਾਂ ਨੂੰ ਦੱਸੀ ਜਾਂਦਾ ਹੈ, ਓਨਾ ਹੀ ਸੰਸਾਰ ਨੂੰ ਦੱਸਦਾ। ਭਲਿਆ ਤੇਰਾ ਲੋਕਾਂ ਨੂੰ ਦੱਸਣ ਨਾਲ ਕੀ ਫਰਕ ਪੈ ਜਾਣਾ? ਤੂੰ ਗਿਆ ਹੈ, ਮੁਬਾਰਕ ਹੈ ਤੈਨੂੰ, ਪਰ ਤੇਰੇ ਦੱਸਣ ਦਾ ਮਤਲਬ ਕੀ ਹੈ? ਦੱਸਣ ਦਾ ਮਤਲਬ ਇਹ ਹੈ ਕਿ ਦੇਖਿਆ ਤੁਸੀਂ ਨਹੀਂ ਜਾਂਦੇ, ਮੈਂ ਜਾਂਦਾ। ਤੁਸੀਂ ਨਹੀਂ ਜਾਂਦੇ ਨਾ, ਮੈਂ ਜਾਣਾ। ਮੈਂ ਇਸ ਕਰਕੇ ਜਾਣਾ ਕਿਉਂਕਿ ਮੈਂ ਸਮਝਣਾ ਵੀ ਤੀਰਥ ਤੇ ਜਾ ਕੇ ਪਾਪ ਦੂਰ ਹੁੰਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਦੂਰ ਨਹੀਂ ਹੋਏ, ਤੇਰੇ ਅੰਦਰ ਤੇ ਹੋਰ ਜ਼ਿਆਦਾ ਹੰਕਾਰ ਆ ਗਿਆ, ਤੂੰ ਤੇ ਹੋਰ ਜ਼ਿਆਦਾ ਪਾਪੀ ਬਣ ਗਿਆ ਅੰਦਰੋਂ। ਤੇ ਪਾਤਸ਼ਾਹ ਜੀ ਕਹਿੰਦੇ ਨੇ ਬਹੁ ਤੀਰਥ ਭਵਿਆ ਤੇਤੋ ਲਵਿਆ। ਫਿਰ ਸਾਹਿਬ ਜੀ ਨੇ ਤੀਜੀ ਗੱਲ ਕੀਤੀ, ਪਾਤਸ਼ਾਹ ਕਹਿੰਦੇ ਨੇ ਬਹੁ ਭੇਖ ਕੀਆ, ਬੜੀ ਤਰ੍ਹਾਂ ਦੇ ਭੇਖ ਬਣਾਏ। ਭੇਖ ਧਰਮ ਦੀ ਦੁਨੀਆ ਦੇ ਵਿੱਚ ਪਹਿਰਾਵੇ, ਭੇਖ ਬਾਹਰੀ, ਭੇਖ ਦਾ ਸੰਬੰਧ ਬਾਹਰੀ ਬਣਾਵਟ ਦੇ ਨਾਲ ਹੁੰਦਾ ਹੈ।
ਬਾਹਰੀ ਦਿੱਖ ਦੇ ਨਾਲ ਹੁੰਦਾ। ਭੇਖ ਬਾਹਰੀ ਦਿੱਖ ਹੈ, ਵੱਖੋ ਵੱਖਰੀ ਦਿੱਖ ਹੈ ਸੰਸਾਰ ਦੇ ਅੰਦਰ। ਸਤਿਗੁਰ ਨੇ ਬਾਣੀ ਅੰਦਰ ਜ਼ਿਕਰ ਕੀਤਾ ਹੈ। ਤੁਸੀਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹੋ, ਮੈਂ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ ਹਾਂ। ਪਾਤਸ਼ਾਹ ਜੀ ਨੇ ਜੋਗੀਆਂ ਨੂੰ ਸੰਬੋਧਨ ਕੀਤਾ। ਪਾਤਸ਼ਾਹ ਕਹਿੰਦੇ ਨੇ, ਮੁੰਦਾ ਸੰਤੋਖ ਸ਼ਰਮਪਤ ਝੋਲੀ। ਪਾਤਸ਼ਾਹ ਕਹਿੰਦੇ ਨੇ, ਤੁਸੀਂ ਜੋਗੀਓ, ਤੁਸੀਂ ਆਪਣੇ ਕੋਲੋਂ ਕਹਿੰਦੇ ਹੋ ਵੀ ਅਸੀਂ ਕੰਨਾਂ ਵਿੱਚ ਮੁੰਦਰਾਂ ਪਾਈਆਂ ਨੇ। ਹੁਣ ਮੁੰਦਰਾਂ ਪਾਣੀਆਂ ਸੌਖੀਆਂ? ਪਹਿਲੋਂ ਕੰਨ ਪਾੜੇ, ਉਹਨਾਂ ਅੰਦਰ ਮੁੰਦਰਾਂ ਪਾਈਆਂ। ਫਿਰ ਕਹਿੰਦੇ ਅਸੀਂ ਦੇਖਿਆ ਘਰ ਆਪਣੇ ਸਰੀਰ ਤੇ ਪੂਰੇ ਤੇ ਸੁਆਹ ਮਲ ਲਈ, ਅਸੀਂ ਸੰਸਾਰ ਨੂੰ, ਦੁਨੀਆ ਨੂੰ, ਜਗਤ ਨੂੰ ਛੱਡ ਦਿੱਤਾ। ਦਾਤਾ ਜੀ ਕਹਿੰਦੇ ਨੇ, ਕੀ ਹੋ ਗਿਆ ਜੇ ਤੁਸੀਂ ਇੰਨਾ ਕੁਝ ਕਰ ਲਿਆ? ਪਾਤਸ਼ਾਹ ਕਹਿੰਦੇ ਨੇ, ਮੇਰੀ ਨਿਗਾਹ ਦੇ ਵਿੱਚ ਕੁਝ ਵੀ ਨਹੀਂ। ਕਮਾਲ ਦੀ ਗੱਲ ਹੈ। ਉਹ ਕਹਿੰਦੇ ਅਸੀਂ ਤੇ ਇੰਨੀ ਘਾਲਣਾ ਘਾਲਨੇ ਪਏ ਹਾਂ, ਸਮਾਜ ਵਿੱਚ ਹੁੰਦੇ ਬੜੇ ਸੁਖੀ ਹੋਣਾ ਸੀ, ਇੰਨੇ ਦੁੱਖ ਭੋਗੇ ਨੇ। ਪਾਤਸ਼ਾਹ ਕਹਿੰਦੇ ਨੇ, ਕੀ ਫਾਇਦਾ ਇਹਨਾਂ ਦਾ, ਦੱਸੋ ਮੈਨੂੰ, ਕੋਈ ਲਾਭ ਹੈ ਤੇ ਦੱਸੋ। ਪਾਤਸ਼ਾਹ ਕਹਿੰਦੇ ਨੇ, ਹਾਂ, ਮੁੰਦਾ ਸੰਤੋਖ, ਜੇ ਤੂੰ ਸੰਤੋਖ ਦੀਆਂ ਮੁੰਦਰਾਂ ਪਾ ਲੈ, ਤੇਰੇ ਜੀਵਨ ਵਿੱਚ ਕੰਟੈਂਟਮੈਂਟ ਆ ਜਾਏ, ਸੰਤੋਖ ਆ ਜਾਏ, ਤੇਰੇ ਜੀਵਨ ਵਿੱਚ ਟਿਕਾ ਆ ਜਾਏ। ਦਾਤਾ ਜੀ ਕਹਿੰਦੇ ਨੇ, ਮੁੰਦਾ ਸੰਤੋਖ ਸ਼ਰਮ ਪਤ ਝੋਲੀ। ਜਿਹੜੀ ਝੋਲੀ ਤੂੰ ਪਾਈ ਹੈ, ਜਿਹਦੇ ਵਿੱਚ ਖੈਰ ਮੰਗ ਮੰਗ ਕੇ ਪਾਨਾ, ਤੂੰ ਮਿਹਨਤ ਨੂੰ ਝੋਲੀ ਬਣਾ ਲੈ। ਮੰਗਣਾ ਤੈਨੂੰ ਅਭਿਸ਼ਾਪ ਲੱਗੇ, ਤੂੰ ਮੰਗੇ ਨਾ, ਹੱਥ ਨਾ ਅੱਡੇ ਕਿਸੇ ਅੱਗੇ। ਹੱਥ ਅੱਡਣ ਦੀ ਬਜਾਏ ਤੂੰ ਮਿਹਨਤ ਕਰੇ, ਮਸ਼ੱਕਤ ਕਰਕੇ ਖਾਏ। ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਤੂੰ ਵਿਭੂਤ ਲਾਈ ਹੋਈ ਆਪਣੇ ਪਿੰਡੇ ਤੇ, ਕਿੰਨਾ ਮੈਂ ਸੁਆਹ ਮਲ ਕੇ ਦੇਖਿਆ, ਮੈਂ ਸੁਆਹ ਹੋ ਗਿਆ ਅੰਦਰੋਂ ਤੇ ਬਾਹਰੋਂ, ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ। ਸਤਿਗੁਰ ਕਹਿੰਦੇ ਨੇ, ਇਹ ਸੁਆਹ ਮਲਿਆ ਕੀ ਹੋ ਜਾਣਾ? ਸ਼ਰਮ ਪਤ ਝੋਲੀ ਧਿਆਨ ਕੀ ਕਰੈ। ਰੱਬ ਦੇ ਨਾਲ ਕਦੀ ਧਿਆਨ ਜੋੜੇ, ਸੁਰਤੀ ਜੋੜੀ? ਰੱਬ ਨਾਲ ਸੁਰਤ ਨੂੰ ਜੋੜਨਾ, ਇਹ ਤੇਰੀ ਵਿਭੂਤ ਹੋਵੇ। ਪਿੰਡੇ ਤੇ ਸੁਆਹ ਮਲਿਆ ਰੱਬ ਨੂੰ ਥੋੜਾ ਮਿਲਿਆ ਜਾਂਦਾ। ਸੁਰਤ ਰੱਬ ਨਾਲ ਜੁੜੇਗੀ ਤੇ ਉਹਨੂੰ ਮਿਲੋਗੇ। ਧਿਆਨ ਕੀ ਕਰੈ ਵਿਭੂਤ ਖਿੰਤਾ ਕਾਲ ਕੁਆਰੀ ਕਾਇਆ ਜੁਗਤ। ਆਪਣੇ ਆਪ ਨੂੰ ਘਰ ਘਾਟ ਛੱਡ ਕੇ ਜੰਗਲਾਂ ਦੇ ਵਿੱਚ ਬਹਿ ਜਾਣਾ। ਸਾਹਿਬ ਕਹਿੰਦੇ ਨੇ, ਆਪਣੀ ਕਾਇਆ ਨੂੰ ਵਿਕਾਰਾਂ ਵਾਲੇ ਪਾਸਿਓਂ ਕੁਆਰਾ ਬਣਾ ਲਵੋ। ਜਿਵੇਂ ਕੁਆਰਾ, ਕੁਆਰਾ ਕੌਣ ਹੈ? ਜਿਹੜਾ ਵਿਆਹਿਆ ਨਹੀਂ ਹੈ, ਕੁਆਰਾ। ਸਤਿਗੁਰ ਕਹਿੰਦੇ ਨੇ, ਆਪਣੀ ਕਾਇਆ ਨੂੰ ਵਿਕਾਰਾਂ ਵਾਲੇ ਪਾਸੇ ਨਹੀਂ ਡੋਲਣ ਦੇਣਾ। ਗ੍ਰਸਤੀ ਹੋ ਤੇ ਗ੍ਰਸਤ ਵਿੱਚ ਰਹਿ ਕੇ ਗ੍ਰਸਤ ਧਰਮ ਨੂੰ ਅਪਣਾਓ। ਪਾਤਸ਼ਾਹ ਕਹਿੰਦੇ ਨੇ, ਜੇ ਜੁਗਤੀ ਹੈ ਤੇ ਤੁਹਾਡਾ ਪ੍ਰਵਾਨ ਹੈ, ਨਹੀਂ ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਸਾਹਿਬ ਕਹਿੰਦੇ ਨੇ, ਮਨ ਨੂੰ ਜਿੱਤੋ ਤਾਂ ਜਗਤ ਜਿੱਤਿਆ ਜਾਣਾ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਬਹੁ ਭੇਖ ਕੀਆ, ਭੇਖ ਬੜੇ ਬਣਾਏ। ਸਤਿਗੁਰ ਜੀ ਕਹਿੰਦੇ ਨੇ, ਪਰ ਹੋਇਆ ਕਿ ਦੇਹੀ ਦੁੱਖ ਦੀਆ। ਹੁਣ ਭੇਖ ਬਣਾਣੇ ਕੋਈ ਸੌਖੇ ਥੋੜਾ ਨੇ। ਨੰਗੇ ਪੈਰੀ ਤੁਰਨਾ ਕੋਈ ਸੌਖਾ ਹੈ? ਆ ਤੁਸੀਂ ਦੇਖੋ, ਜਦੋਂ ਕਾਵੜ ਯਾਤਰਾ ਨਿਕਲਦੀ, ਤੁਰਦੇ ਨੇ ਨਾ ਲੋਕ ਨੰਗੇ ਪੈਰੀ, ਕੋਈ ਸੌਖੀ ਖੇਡ ਥੋੜਾ ਹੈ? ਇੰਨਾ ਇੰਨਾ ਵਜਨ ਲੈ ਕੇ ਚੱਲਣਾ। ਹੁਣ ਧਰਮ ਦੇ ਭੇਖ ਕੋਈ ਸੌਖੇ ਨਹੀਂ। ਧੂਣੀਆਂ ਬਾਲ ਕੇ ਬਹਿ ਜਾਣੀਆਂ ਗਰਮੀ ਦੇ ਵਿੱਚ, ਧੂਣੀ ਬਾਲ ਲੈਣੀ, ਸਰਦੀ ਵਿੱਚ ਠੰਡੇ ਪਾਣੀ ਵਿੱਚ ਖੜੇ, ਇਹ ਕੋਈ ਸੌਖੀਆਂ ਖੇਡਾਂ ਨਹੀਂ। ਪਰ ਦਾਤਾ ਜੀ ਕਹਿੰਦੇ ਨੇ ਜੇ ਸਿਰਫ ਆਪਣੇ ਮਨ ਦੀ ਹਉਮੈ ਲਈ ਹੋ ਰਿਹਾ ਹੈ, ਦਾਤਾ ਜੀ ਕਹਿੰਦੇ ਨੇ ਸਿਰਫ ਇਹਦੇ ਪਿੱਛੇ ਹਉਮੈ ਹੈ ਇਹ ਦੇਖੋ ਜੀ ਮੈਂ ਹਾਂ ਸੰਸਾਰ ਦੇ ਅੰਦਰ, ਮੇਰੇ ਵਰਗਾ ਕੋਈ ਨਹੀਂ ਕਰ ਸਕਦਾ। ਤੇ ਸਤਿਗੁਰ ਕਹਿੰਦੇ ਨੇ ਬਹੁ ਭੇਖ ਕੀਆ ਦੇਹੀ ਦੁੱਖ ਦੀਆ, ਇਹਨੇ ਭੇਖ ਬਣਾ ਕੇ ਦੇਹੀ ਨੂੰ ਹੀ ਦੁੱਖ ਦਿੱਤਾ ਹੈ, ਸਰੀਰ ਨੂੰ ਹੀ ਦੁੱਖ ਦਿੱਤਾ ਹੈ, ਹਾਸਲ ਕੁਝ ਨਹੀਂ ਹੋਇਆ। ਫਿਰ ਸਾਹਿਬ ਜੀ ਕਹਿੰਦੇ ਨੇ ਸੋਹਵੇ ਜੀਆ ਆਪਣਾ ਕੀਆ, ਜਿਹੜੇ ਆਪਣੇ ਕੀਤੇ ਹੋਏ ਕਰਮ ਬੰਦੇ ਨੇ ਕਮਾਏ, ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਸੋਹਵੇ ਜੀਆ, ਦਾਤਾ ਜੀ ਕਹਿੰਦੇ ਨੇ ਇਹ ਕੀਤੇ ਹੋਏ ਕਰਮਾਂ ਦੇ ਦੁੱਖ ਫਿਰ ਇਹ ਜਿੰਦ ਸਹਾਰ ਰਹੀ ਹੈ, ਜੀਵ ਸਹਾਰਦਾ ਪਿਆ। ਸੋਹ ਦਾ ਮਤਲਬ ਹੈ ਸਹਾਰਨਾ, ਜੀਆਂ ਦਾ ਮਤਲਬ ਹੈ ਜੀਵ। ਪਾਤਸ਼ਾਹ ਕਹਿੰਦੇ ਨੇ ਆਪਣਾ ਕੀਆ, ਆਪਣੇ ਕੀਤੇ ਹੋਏ ਕਰਮਾਂ ਦੇ ਦੁੱਖ ਨੂੰ ਸਹਾਰ ਰਿਹਾ, ਦੇਹੀ ਨੂੰ ਦੁੱਖ ਦੇ ਕੇ। ਅੰਨ ਨਾ ਖਾਇਆ, ਪਾਤਸ਼ਾਹ ਕਹਿੰਦੇ ਨੇ ਬੰਦਾ ਕਹਿੰਦਾ ਮੈਂ ਅੰਨ ਨਹੀਂ ਖਾਂਦਾ, ਅੰਨ ਤੋਂ ਦੂਰ ਆ। ਬੜੇ ਐਸੇ ਨੇ ਸਾਡੇ ਸਮਾਜ ਵਿੱਚ ਜਿਨ੍ਹਾਂ ਨੂੰ ਲੋਕ ਬੜੇ ਮਾਣ ਨਾਲ ਕਹਿੰਦੇ ਨੇ ਤੁਹਾਨੂੰ ਪਤਾ ਹੈ ਅਸੀਂ ਜਿਹੜੇ ਬਾਬਾ ਜੀ ਕੋਲੋਂ ਜਾਂਦੇ ਹਾਂ ਅੰਨ ਨੂੰ ਹੱਥ ਨਹੀਂ ਲਾਉਂਦੇ, ਅੰਨ ਨਹੀਂ ਖਾਂਦੇ। ਅੰਨ ਨਾ ਖਾ ਕੇ ਕੀ ਸਮਾਜ ਦਾ ਸਵਾਰ ਲਿਆ ਉਹਨੇ? ਦੱਸੋ ਜੀ ਉਹਦੇ ਨਾ ਖਾਣ ਕਰਕੇ ਕਿ ਦੁਨੀਆ ਦੇ ਅੰਦਰ ਲੋਕਾਂ ਦਾ ਪੇਟ ਜ਼ਿਆਦਾ ਭਰ ਗਿਆ ਕਿ ਜਿਹੜਾ ਭੁੱਖਾ ਸੀ ਉਹਨੂੰ ਮਿਲ ਗਿਆ? ਉਹਨੇ ਅੰਨ ਨਹੀਂ ਖਾਧਾ, ਇਹਦੇ ਵਿੱਚ ਪ੍ਰਾਪਤੀ ਕੀ ਹੈ? ਸਾਹਿਬ ਜੀ ਕਹਿੰਦੇ ਨੇ ਕੀ ਪ੍ਰਾਪਤੀ ਹੈ, ਸਮਾਜ ਲਈ ਉਹਨੇ ਕੀ ਕੀਤਾ ਹੈ? ਦਾਤਾ ਜੀ ਕਹਿੰਦੇ ਨੇ ਸਮਾਜ ਲਈ ਕੁਝ ਕਰੇ। ਮੇਰੇ ਸਤਿਗੁਰ ਜੀ ਉਹਨੂੰ ਸਭ ਤੋਂ ਵੱਡਾ ਮੰਨਦੇ ਨੇ, ਭਾਵੇਂ ਉਹ ਬੰਦਾ ਸਾਰਾ ਦਿਨ ਮਿਹਨਤ ਕਰਦਾ, ਰੋਡ ਤੇ ਬੈਠ ਕੇ ਕੰਮ ਕਰਦਾ, ਰੇਹੜੀ ਲਾ ਕੇ ਗੁਜ਼ਾਰਾ ਕਰਦਾ, ਪਰ ਉਹ ਸਮਾਜ ਦੇ ਭਲੇ ਲਈ ਕੁਝ ਕਰ ਰਿਹਾ, ਦੁਨੀਆ ਲਈ ਜੀ ਰਿਹਾ ਹੈ। ਸਤਿਗੁਰ ਕਹਿੰਦੇ ਨੇ ਉਹ ਬਾਦਸ਼ਾਹ ਬੰਦਾ ਹੈ, ਉਹ ਰੱਬ ਨਾਲ ਜੁੜਿਆ ਹੋਇਆ ਹੈ। ਤੇ ਜਿਹੜਾ ਇਹੋ ਜਿਹਾ ਵਿਹਲਾ ਹੈ, ਮੇਰੇ ਸਤਿਗੁਰ ਕਹਿੰਦੇ ਨੇ ਦੁਨੀਆ ਨੂੰ ਭਰਮ ਵਿੱਚ ਪਾਇਆ ਹੋਇਆ ਹੈ ਕਿ ਦੇਖਾ ਜੀ ਮੈਂ ਅੰਨ ਨਹੀਂ ਖਾਂਦਾ, ਅੰਨ ਨਾ ਖਾਇਆ ਸਾਧ ਗਵਾਇਆ। ਸਭ ਕਹਿੰਦੇ ਨੇ ਉਹਨੇ ਤੇ ਆਪਣਾ ਹੀ ਸਵਾਦ ਗਵਾਇਆ ਹੈ ਨਾ, ਉਹਨੇ ਅੰਨ ਨਹੀਂ ਖਾਧਾ ਤੇ ਆਪਣਾ ਸਵਾਦ ਹੀ ਗਵਾਇਆ ਹੈ ਨਾ। ਦਾਤਾ ਜੀ ਕਹਿੰਦੇ ਨੇ ਬਹੁਤ ਦੁੱਖ ਪਾਇਆ, ਦੂਜਾ ਭਾਇਆ, ਦੂਜੇ ਭਾਏ ਦੇ ਅੰਦਰ, ਦੁਬਿਧਾ ਦੇ ਅੰਦਰ, ਡੁਐਲਿਟੀ ਦੇ ਅੰਦਰ ਪੈ ਕੇ ਸਾਹਿਬ ਜੀ ਕਹਿੰਦੇ ਨੇ ਉਹ ਬੜਾ ਦੁੱਖ ਭੋਗਦਾ ਹੈ, ਬੜਾ ਦੁਖੀ ਹੁੰਦਾ ਹੈ ਅੰਦਰੋਂ। ਉਹਨੂੰ ਪੁੱਛ ਕੇ ਵੇਖੋ ਉਹਨੇ ਅੰਨ ਛੱਡਿਆ ਹੈ ਪਰ ਉਹ ਅੰਦਰੋਂ ਦੁਖੀ ਕਿੰਨਾ ਹੈ। ਤੇ ਸਾਹਿਬ ਦੀ ਬਾਣੀ ਤੇ ਇੱਥੋਂ ਤੱਕ ਕਹਿੰਦੀ ਏ, ਪਾਤਸ਼ਾਹ ਜੀ ਕਹਿੰਦੇ ਨੇ ਜਗ ਮੈਂ ਬਕਤੇ ਦੂਧਾ ਧਾਰੀ, ਦੁਨੀਆ ਦੇ ਅੰਦਰ ਕਹਿੰਦੇ ਨੇ ਅਸੀਂ ਦੁੱਧ ਧਾਰੀ ਹਾਂ, ਅਸੀਂ ਸਿਰਫ ਦੁੱਧ ਹੀ ਪੀਂਦੇ ਹਾਂ। ਤੇ ਪਾਤਸ਼ਾਹ ਕਹਿੰਦੇ ਨੇ ਗੁਪਤੇ ਖਾਵੇਂ ਬਟਕਾ ਸਾਰੇ, ਅੰਦਰ ਕਮਰਿਆਂ ਦੇ ਵਿੱਚ ਲੁੱਕ ਕੇ ਸਤਿਗੁਰ ਕਹਿੰਦੇ ਨੇ ਚੁੱਪ ਚਪੀਤੇ ਸਭ ਕੁਝ ਖਾਈ ਜਾਂਦੇ ਨੇ। ਬਾਹਰ ਚੇਲੇ ਰੱਖੇ ਨੇ, ਉਹ ਦੱਸਦੇ ਨੇ ਨਹੀਂ ਬਾਬਾ ਜੀ ਸਮਾਧੀ ਵਿੱਚ ਨੇ। ਪਤਾ ਕੀ ਬਾਬਾ ਜੀ ਸਮਾਧੀ ਵਿੱਚ ਨਹੀਂ, ਬਾਬਾ ਜੀ ਭੋਗ ਵਿਲਾਸ ਵਿੱਚ ਨੇ, ਬਾਬਾ ਜੀ ਛਕ ਰਹੇ ਨੇ ਪਦਾਰਥ ਆਰਾਮ ਨਾਲ ਅੰਦਰ ਬਹਿ ਕੇ। ਦਾਤਾ ਜੀ ਕਹਿੰਦੇ ਨੇ ਇਹ ਸੰਸਾਰ ਦੇ ਅੰਦਰ ਅੰਨ ਨਾ ਖਾਇਆ, ਸਾਧ ਖਵਾਇਆ, ਬਹੁਤ ਦੁੱਖ ਪਾਇਆ, ਦੂਜਾ ਭਾਇਆ।
ਫਿਰ ਸਾਹਿਬ ਜੀ ਕਹਿੰਦੇ ਨੇ ਬਸਤਰ ਨਾ ਪਹਿਰੈ, ਕੱਪੜੇ ਨਹੀਂ ਪਾਉਂਦੇ, ਬੜੇ ਨੇ ਐਸੇ। ਫਿਰ ਕਹੇਗਾ ਨਾ ਨਾਂਗੇ ਸਾਧ। ਸਾਹਿਬ ਕਹਿੰਦੇ ਨੇ ਕੱਪੜੇ ਤਿਆਗ ਦਿੱਤੇ, ਕੱਪੜੇ ਛੱਡ ਦਿੱਤੇ, ਬਸਤਰ ਨਾ ਪਹਿਰੈ। ਸਤਿਗੁਰ ਕਹਿੰਦੇ ਨੇ ਅਹਨਿਸ ਕਹਿਰੈ। ਅਹਨਿਸ ਦਾ ਮਤਲਬ ਦਿਨ ਰਾਤ ਦੁਖੀ ਹੁੰਦੇ ਨੇ। ਹੁਣ ਜਿਹਨੇ ਕੱਪੜੇ ਛੱਡੇ ਦੁਖੀ ਹੋ ਰਿਹਾ ਨਾ, ਸਰਦੀ ਦੀ ਰੁੱਤ ਵਿੱਚ ਦੁਖੀ ਹੈ, ਗਰਮੀ ਦੀ ਰੁੱਤ ਵਿੱਚ ਦੁਖੀ ਹੈ, ਬਰਸਾਤ ਵਿੱਚ ਦੁਖੀ ਹੈ। ਦਾਤਾ ਜੀ ਕਹਿੰਦੇ ਨੇ ਦੱਸੋ ਜੀ ਉਹਨੇ ਕੱਪੜਿਆਂ ਦਾ ਤਿਆਗ ਕਰਕੇ ਕੀ ਸਵਾਰ ਲਿਆ? ਦੱਸੋ ਜੀ ਜਿਹੜੇ ਇੰਨੇ ਨਾਂਗੇ ਸਾਧ ਤੁਰੇ ਫਿਰਦੇ ਨੇ, ਕੀ ਸਾਡੇ ਸਮਾਜ ਨੂੰ ਪ੍ਰੇਰਨਾ ਦਿੰਦੇ ਨੇ? ਕੋਈ ਸਮਾਜ ਨੂੰ ਸਵਾਰਦੇ ਨੇ? ਜੇ ਸਾਰੀ ਦੁਨੀਆ ਇਹਨਾਂ ਦੇ ਰਸਤੇ ਤੇ ਚੱਲ ਪਏ, ਤੁਸੀਂ ਇਮੇਜਿਨ ਕਰ ਸਕਦੇ ਹੋ ਦੁਨੀਆ ਕਿਹੋ ਜਿਹੀ ਹੋਏਗੀ? ਤੁਹਾਡਾ ਆਪਣਾ ਬੱਚਾ ਆਖੇ ਜੀ ਮੈਂ ਨਹੀਂ ਕੱਪੜੇ ਛੱਡ ਕੇ ਮੈਂ ਨਾਂਗੇ ਸਾਧਾਂ ਨਾਲ ਮਿਲਣਾ, ਤੁਸੀਂ ਕੀ ਸੋਚੋਗੇ? ਪਾਲ ਕੇ ਇਸ ਕਰਕੇ ਏਡਾ ਵੱਡਾ ਕੀਤਾ ਹੈ, ਤੁਸੀਂ ਚੱਲਣ ਦਿਓਗੇ ਉਹਨੂੰ ਇਸ ਰਸਤੇ ਤੇ? ਤੁਸੀਂ ਆਖੋਗੇ ਤੁਹਾਡਾ ਬੱਚਾ ਕੰਨ ਪਾੜ ਕੇ ਪੜਵਾ ਕੇ ਤੇ ਜੋਗੀ ਬਣ ਜਾਏ? ਦਾਤਾ ਜੀ ਕਹਿੰਦੇ ਨੇ ਇਹ ਸਮਾਜ ਦੇ ਲਈ ਕੋਈ ਚੰਗੀ ਪ੍ਰੇਰਨਾ ਨਹੀਂ ਦੇ ਰਹੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਬਸਤਰ ਨਾ ਪਹਿਰੈ, ਕੱਪੜੇ ਨਹੀਂ ਪਾਉਂਦੇ, ਅਹਨਿਸ ਕਹਿਰੈ, ਦਿਨ ਰਾਤ ਦੁਖੀ ਹੁੰਦੇ ਨੇ, ਮੌਨ ਵਿਗੁਤਾ, ਮੋਨੀ ਬਣ ਗਏ, ਬੋਲਦੇ ਨਹੀਂ ਜ਼ੁਬਾਨ ਤੋਂ। ਸਾਡੇ ਬਾਬਾ ਜੀ ਨਹੀਂ ਬੋਲਦੇ, ਉਹ ਬਿਲਕੁਲ ਚੁੱਪ ਰਹਿੰਦੇ ਨੇ। ਬੜੇ ਮੈਂ ਵੇਖੇ ਨੇ ਮੋਨੀ। ਸਾਹਿਬ ਕਹਿੰਦੇ ਨੇ ਮੌਨ ਵਿਗੁਤਾ ਕਿਉਂ ਜਾਗੇ ਗੁਰ ਬਿਨ ਸੁੱਤਾ। ਸਾਹਿਬ ਕਹਿੰਦੇ ਨੇ ਸੁੱਤਾ ਹੋਇਆ ਕਿਵੇਂ ਜਾਗੇਗਾ ਗੁਰੂ ਤੋਂ ਬਿਨਾਂ? ਪਾਤਸ਼ਾਹ ਕਹਿੰਦੇ ਨੇ ਨਹੀਂ, ਗੁਰੂ ਨਾਨਕ ਸਾਹਿਬ ਜੀ ਨੇ ਨਾ ਜਪਜੀ ਸਾਹਿਬ ਜੀ ਦੀ ਪਹਿਲੀ ਪੰਕਤੀ ਵਿੱਚ ਇਹਨਾਂ ਪਖੰਡਾਂ ਨੂੰ ਕੋਟ ਕੀਤਾ ਹੈ, ਸੋਚੈ ਸੋਚ ਨਾ ਹੋਵੇ। ਸਾਹਿਬ ਕਹਿੰਦੇ ਨੇ ਸੁੱਚਮਤਾ ਰੱਖਣ ਦੇ ਨਾਲ ਤੂੰ ਸੁੱਚਾ ਨਹੀਂ ਹੋਏਗਾ। ਆਪਾਂ ਵੀ ਬੜੀਆਂ ਸੁੱਚਮਤਾ ਵਾਲੀਆਂ ਸੰਸਾਰ ਤੇ ਪਰਪਾਟੀਆਂ ਲੈ ਕੇ ਚੱਲਨੇ ਆ। ਦਾਤਾ ਜੀ ਕਹਿੰਦੇ ਨੇ ਨਹੀਂ, ਸੁੱਚਾ ਸੁੱਚਮਤਾ ਰੱਖਣ ਨਾਲ ਤੂੰ ਸੁੱਚਾ ਨਹੀਂ ਬਣੇਗਾ। ਸੋਚੈ ਸੋਚ ਨਾ ਹੋਵੇ, ਤੇਰਾ ਸੁੱਚਾ ਹੋਣਾ ਤੇਰੀ ਮੱਤ ਤੇ ਡਿਪੈਂਡ ਕਰਦਾ ਹੈ, ਤੇਰੀ ਸੁਰਤ ਤੇ ਡਿਪੈਂਡ ਕਰਦਾ ਹੈ। ਤੇਰਾ ਅੰਦਰ ਸ਼ਾਂਤ ਹੈ, ਤੇਰੇ ਅੰਦਰ ਮਲੀਨਤਾ ਨਹੀਂ ਹੈ। ਦਾਤਾ ਜੀ ਕਹਿੰਦੇ ਨੇ ਕੋਈ ਨਹੀਂ, ਹੱਥ ਮੈਲੇ ਨੇ ਰੱਬ ਨੂੰ ਪ੍ਰਵਾਨ ਨਹੀਂ। ਕਿਰਤੀ ਬੰਦੇ ਦੇ ਹੱਥ ਮੈਲੇ ਹੁੰਦੇ ਨੇ ਨਾ। ਖੇਤਾਂ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਨੂੰ ਕਦੀ ਦੇਖਿਆ, ਜ਼ਿਮੀਂਦਾਰ ਨੂੰ ਦੇਖਿਆ? ਜਦੋਂ ਰੋਟੀ ਖੇਤਾਂ ਵਿੱਚ ਪਹੁੰਚਦੀ ਹੈ ਨਾ, ਤੇ ਉਹ ਰੋਟੀ ਖਾਣ ਲੱਗਿਆਂ ਹੱਥ ਨਹੀਂ ਧੋਂਦੇ, ਹੱਥ ਝਾੜਦੇ ਨੇ, ਫੁਲਕੇ ਹੱਥ ਤੇ ਰੱਖਦੇ ਨੇ, ਸਬਜ਼ੀ ਪਾਉਂਦੇ ਨੇ, ਖਾ ਲੈਂਦੇ ਨੇ। ਉਹਨਾਂ ਲਈ ਕਿਹੜੀ ਸੁੱਚਮਤਾ ਹੈ? ਸਾਡੇ ਨਾਲੋਂ ਜ਼ਿਆਦਾ ਜੀ ਕੇ ਜਾਂਦੇ ਨੇ ਉਹ। ਦਾਤਾ ਜੀ ਗੱਲ ਕਰਦੇ ਨੇ, ਪਾਤਸ਼ਾਹ ਕਹਿੰਦੇ ਨੇ ਮੌਨ ਵਿਗੁਤਾ, ਮੋਨੀ ਬਣ ਗਿਆ, ਬੋਲਦਾ ਨਹੀਂ ਹੈ ਰਸਨਾ ਤੋਂ ਕੁਝ। ਤੇ ਇਸ ਕਰਕੇ ਲੋਕਾਂ ਨੂੰ ਕਹਿੰਦਾ ਜੀ ਮੈਂ ਮੋਨੀ ਆ, ਮੈਂ ਰੱਬ ਨੂੰ ਪਾਣ ਦੇ ਲਈ ਮੋਨੀ ਹੋ ਗਿਆ। ਸਾਹਿਬ ਕਹਿੰਦੇ ਨੇ ਕਿਉਂ ਜਾਗਿਆ, ਕਿਵੇਂ ਜਾਗੇਗਾ? ਗੁਰ ਬਿਨ ਸੁੱਤਾ, ਗੁਰੂ ਤੋਂ ਬਿਨਾਂ ਸੁੱਤਾ ਹੋਇਆ। ਇਹਨੂੰ ਜਗਾਉਣ ਵਾਲਾ ਅੱਜ ਤੱਕ ਮਿਲਿਆ ਹੀ ਕੋਈ ਨਹੀਂ, ਇਹਨੂੰ ਸਮਝ ਦੇਣ ਵਾਲਾ ਕੋਈ ਨਹੀਂ ਮਿਲਿਆ। ਇਹ ਉਹਨਾਂ ਦੇ ਨਾਲ ਜੁੜ ਗਿਆ ਜਿਹੜੇ ਆਪ ਮੋਨੀ ਸਨ।
ਬਾਬਾ ਬੰਦਾ ਸਿੰਘ ਬਹਾਦਰ ਬੜੀ ਵੱਡੀ ਐਗਜ਼ਾਮਪਲ ਹੈ ਨਾ। ਤਿੰਨ ਗੁਰੂ ਧਾਰਨ ਕੀਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਪਹਿਲਾਂ, ਆਪਾਂ ਉਹਦਾ ਜ਼ਿਕਰ ਕੀਤਾ ਸੀ। ਬਾਬਾ ਬੰਦਾ ਸਿੰਘ ਬਹਾਦਰ ਤਿੰਨ ਵਾਰ ਗੁਰੂ ਧਾਰਨ ਕਰਨ ਤੋਂ ਬਾਅਦ ਚੌਥੀ ਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨਾਲ ਜੁੜੇ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨਾਲ ਜੁੜੇ, ਉਦੋਂ ਸਾਰਾ ਕੁਝ ਹੀ, ਉਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਭ ਕੁਝ ਤਿਆਗ ਦਿੱਤਾ। ਫਿਰ ਮੇਰੇ ਸਤਿਗੁਰ ਦੇ ਚਰਨਾਂ ਵਿੱਚੋਂ ਅੰਮ੍ਰਿਤ ਦੀ ਦਾਤ ਲੈ ਕੇ ਉਹ ਕਰਮ ਕਰਨ ਦੇ ਲਈ ਤੁਰੇ। ਫਿਰ ਨਜ਼ਰ ਆਇਆ ਜਿਹੜਾ ਪਹਿਲੋਂ ਇੱਕ ਬੱਕਰੇ ਦੇ ਮਰਨ ਤੇ ਬਾਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਾਹਮਣੇ ਕੁਰਲਾਂਦਾ ਸੀ, ਹੁਣ ਉਹਨੂੰ ਸਮਝ ਆਈ ਵੀ ਨਹੀਂ, ਇੱਥੇ ਦੁਨੀਆ ਤੇ ਜ਼ੁਲਮ ਕਰਨ ਵਾਲੇ ਜ਼ੁਲਮ ਕਰ ਰਹੇ ਨੇ, ਆਮ ਬੰਦੇ, ਗਰੀਬ ਲੋਕ, ਨਿਤਾਣੇ ਲੋਕ, ਲਤਾੜੇ ਹੋਏ ਲੋਕ ਉਹਨਾਂ ਦੇ ਹੱਥੋਂ ਮਾਰ ਖਾਂਦੇ ਤੇ ਮਰ ਰਹੇ ਨੇ। ਮੈਂ ਆਪਣਾ ਸਰੀਰ ਉਹਨਾਂ ਨੂੰ ਬਚਾਉਣ ਲਈ, ਉਹਨਾਂ ਦੀ ਹਿਫਾਜ਼ਤ ਲਈ ਲਾਵਾਂਗਾ। ਤੁਰੇ ਫਿਰ ਉਹਨਾਂ ਨੇ ਨਵੀਂ ਸਿਰਜਣਾ ਸਿਰਜੀ, ਲੋਕਾਂ ਨੂੰ ਹੱਕ ਦਿੱਤੇ, ਜ਼ਿਮੀਂਦਾਰਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਨਾਲ ਜੋੜਿਆ। ਦਾਤਾ ਜੀ ਕਹਿੰਦੇ ਨੇ, ਕਿਉਂ ਜਾਗੈ ਗੁਰ ਬਿਨ ਸੂਤਾ? ਗੁਰੂ ਨਹੀਂ ਪੂਰਾ ਮਿਲਿਆ ਤੇ ਬੰਦਾ ਸੁੱਤਾ ਹੋਇਆ। ਇਹ ਮਤ ਸੋਚਣਾ ਵੀ ਅਸੀਂ ਗੁਰੂ ਧਾਰਿਆ ਕੋਈ, ਅਸੀਂ ਜਾਗਦੇ ਹਾਂ। ਤੁਹਾਨੂੰ ਸੋਚਣਾ ਪੈਣਾ ਹੈ, ਜਿਹਦੇ ਨਾਲ ਤੁਸੀਂ ਜੁੜੇ ਹੋ ਉਹ ਜਾਗਦਾ ਕਿ ਉਹ ਸੁੱਤਾ ਹੋਇਆ ਹੈ। ਗੁਰੂ ਨੂੰ ਵੀ ਤੇ ਵੇਖਣਾ ਪੂਰਾ। ਸਤਿਗੁਰੂ ਜੀ ਪੂਰੇ ਗੁਰੂ ਦੀ ਗੱਲ ਬਾਣੀ ਵਿੱਚ ਕਰਦੇ ਨੇ, ਅਧੂਰੇ ਦੀ ਨਹੀਂ ਕਰਦੇ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਪੱਗ ਉੱਪੇ ਤਾਣਾ, ਪੈਰਾਂ ਦੇ ਵਿੱਚੋਂ ਜੁੱਤੀਆਂ ਛੱਡ ਦੇਣੀਆਂ, ਆਪਣਾ ਕੀਆ ਕਮਾਣਾ, ਪੈਰਾਂ ਪੈਰੋਂ ਨੰਗੇ ਤੁਰੀ ਜਾਣਾ। ਸਾਹਿਬ ਕਹਿੰਦੇ ਨੇ ਦੁਖੀ ਹੋ ਰਿਹਾ ਨਾ, ਆਪਣੇ ਕੀਤੇ ਹੋਏ ਨੂੰ ਕਮਾ ਰਿਹਾ। ਅਲ ਮਲ ਖਾਈ, ਗੰਦ ਪਿਲ ਖਾਣਾ। ਅਲ ਮਲ ਦਾ ਮਤਲਬ ਹੁੰਦਾ ਮੈਲਾ ਕੁਚੈਲਾ, ਗੰਦ ਜੋ ਮਿਲਣਾ ਖਾ ਲੈਣਾ। ਸਿਰ ਛਾਈ ਪਾਈ, ਸਿਰ ਦੇ ਵਿੱਚ ਛਾਈ ਮਿੱਟੀ ਪਾ ਲੈਣੀ। ਆ ਜਿਹੜੇ ਤੁਸੀਂ ਇੱਕ ਫਿਰਕਾ ਐਸਾ ਹੈ ਜੈਨੀਆਂ ਦੇ ਅੰਦਰ, ਉਹ ਕੀ ਕਰਦਾ ਹੈ, ਉਹ ਉਹਨਾਂ ਦੇ ਅੰਦਰ ਧਰਮ ਦੀ ਵਿਚਾਰ ਬਣਾਈ ਗਈ। ਉਹ ਕਹਿੰਦੇ ਨੇ ਸਾਹ ਵੀ ਲੈਣਾ ਹੈ ਨਾ ਤੇ ਮੂੰਹ ਤੇ ਪੱਟੀ ਬੰਨ੍ਹ ਕੇ ਰੱਖੋ, ਅੰਦਰ ਸਾਹ ਲੈਣ ਲੱਗਿਆਂ ਵੀ ਅੰਦਰ ਕੋਈ ਕੀਟ ਨਾ ਚਲਾ ਜਾਏ। ਦਾਤਾ ਜੀ ਕਹਿੰਦੇ ਨੇ ਜਦੋਂ ਜਦੋਂ ਸੰਸਾਰ ਦੇ ਅੰਦਰ ਭਟਕਦੇ ਨੇ, ਆਪਣੇ ਪਖਾਨੇ ਨੂੰ ਫੋਲਦੇ ਨੇ, ਇਹਦੇ ਵਿੱਚ ਕੋਈ ਜੀ ਨਾ ਆ ਕੇ ਮਰ ਜਾਏ। ਦਾਤਾ ਜੀ ਕਹਿੰਦੇ ਨੇ ਦੱਸੋ ਅਲ ਮਲ ਖਾਈ ਕਿਹੜਾ ਧਰਮ ਹੈ? ਅਲ ਮਲ ਗੰਦ ਪਿਲ ਖਾ ਕੇ ਸਿਰ ਛਾਈ ਪਾਈ, ਫਿਰ ਸਿਰ ਦੇ ਅੰਦਰ ਛਾਈ ਮਿੱਟੀ ਸੁਆਹ ਮਲ ਕੇ ਆਪਣੇ ਵਾਲ ਪੁੱਟਨੇ। ਦਾਤਾ ਜੀ ਕਹਿੰਦੇ ਨੇ ਅਲ ਮਲ ਖਾਈ ਸਿਰ ਛਾਈ ਪਾਈ ਮੂਰਖ ਅੰਧੈ ਪਤ ਗਵਾਈ। ਸਾਹਿਬ ਕਹਿੰਦੇ ਨੇ ਮੂਰਖ ਬੰਦੇ ਨੇ ਅਗਿਆਨਤਾ ਦੇ ਵਿੱਚ ਆਪਣੀ ਆਪਣੀ ਇੱਜ਼ਤ ਗਵਾ ਲਈ ਹੈ, ਆਪਣੇ ਮਨੁੱਖਾ ਜੀਵਨ ਨੂੰ ਗਵਾ ਲਿਆ। ਵਿਣ ਨਾਮੈ ਕਿਛ ਥਾਇ ਨਾ ਪਾਈ, ਨਾਮ ਤੋਂ ਬਿਨਾ, ਸੱਚ ਤੋਂ ਬਿਨਾ ਸਾਹਿਬ ਕਹਿੰਦੇ ਨੇ ਕੋਈ ਬੰਦਾ ਥਾਂ ਤੇ ਟਿਕਾਣੇ ਤੇ ਨਹੀਂ ਪਹੁੰਚਦਾ। ਰਹਿ ਬਿਬਾਣੀ ਜੰਗਲਾਂ ਦੇ ਵਿੱਚ ਸੁੱਤਾ, ਮੜੀ ਮਸਾਣੀ ਮੜੀਆਂ ਮਸਾਣੀਆਂ ਦੇ ਵਿੱਚ ਸੁੱਤਾ, ਅੰਨ ਨਾ ਜਾਣੇ ਅੰਧ ਨਾ ਜਾਣੇ। ਸਾਹਿਬ ਕਹਿੰਦੇ ਨੇ ਅੰਨੇ ਬੰਦੇ ਨੂੰ ਜੀਵਨ ਜੀਣਾ ਹੀ ਨਹੀਂ ਆਇਆ। ਰੱਬ ਨੇ ਇੰਨਾ ਕੁਝ ਦਿੱਤਾ ਹੈ, ਮਸਾਣਾ ਵਿੱਚ ਜਾ ਕੇ ਸੋਣਾ ਹੈ, ਮੜੀਆਂ ਵਿੱਚ ਜਾ ਕੇ। ਲੋਕ ਇਹ ਪ੍ਰਪਾਟੀਆਂ ਕਰਦੇ ਨੇ ਸੰਸਾਰ ਵਿੱਚ ਪ੍ਰਾਪਤੀ ਦੇ ਲਈ, ਕੁਝ ਨਾ ਕੁਝ ਮਿਲ ਜਾਏ ਉਹਦੇ ਲਈ ਬੜੇ ਤਰ੍ਹਾਂ ਦੇ ਐਫਰਟ ਕਰਦੇ ਨੇ, ਲੋਕ ਡਰਦੇ ਨੇ ਉਹਨਾਂ ਤੋਂ। ਦਾਤਾ ਜੀ ਕਹਿੰਦੇ ਨੇ ਰਹਿ ਬਿਬਾਣੀ ਮੜੀ ਮਸਾਣੀ ਅੰਧ ਨਾ ਜਾਣੈ ਫਿਰ ਪਛਤਾਣੀ। ਤੇ ਸਾਹਿਬ ਕਹਿੰਦੇ ਨੇ ਇਹਨਾਂ ਦਾ ਅਖੀਰ ਪਛਤਾਵਾ ਹੁੰਦਾ ਹੈ। ਇਹ ਪੂਰੇ ਨਹੀਂ, ਇਹ ਅਧੂਰੇ ਨੇ, ਇਹ ਬਹੁਤ ਪਿੱਛੇ ਨੇ ਸਮਾਜ ਵਿੱਚ, ਇਹ ਪਛਤਾਵੇ ਵਿੱਚ ਮਰਦੇ ਨੇ। ਸਤਿਗੁਰ ਭੇਟੇ ਸੋ ਸੁਖ ਪਾਏ। ਜਿਹੜੇ ਸੱਚੇ ਸਤਿਗੁਰ ਨਾਲ ਮਿਲ ਜਾਣਗੇ ਉਹਨਾਂ ਨੂੰ ਆਤਮਿਕ ਸੁੱਖ ਮਿਲੇਗਾ। ਹਰ ਕਾ ਨਾਮ ਮਨ ਵਸਾਏ, ਫਿਰ ਉਹ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਮਨ ਵਿੱਚ ਵਸਾਉਂਦੇ ਨੇ, ਉਹ ਕਿਰਤ ਕਰਨ ਨੂੰ ਤਰਜੀਹ ਦਿੰਦੇ ਨੇ, ਨਾਮ ਜਪਦੇ ਨੇ, ਵੰਡ ਕੇ ਛਕਦੇ ਨੇ। ਦਾਤਾ ਜੀ ਕਹਿੰਦੇ ਨੇ ਹਰ ਕਾ ਨਾਮ ਮਨ ਵਸਾਏ, ਨਾਨਕ ਨਦਰ ਕਰੇ ਸੋ ਪਾਏ। ਨਾਨਕ ਜੀ ਪਰਿਪੂਰਨ ਪਰਮਾਤਮਾ ਜਦੋਂ ਨਦਰ ਕਰਦਾ ਹੈ ਤਾਂ ਇਹ ਦਾਤਾਂ ਪ੍ਰਾਪਤ ਹੁੰਦੀਆਂ ਨੇ। ਆਸ ਅੰਦੇਸ਼ੇ ਤੇ ਨਹੀਂ ਕੇਵਲ, ਫਿਰ ਉਹਦੇ ਅੰਦਰ ਕੋਈ ਸੰਸਾਰ ਦੀ ਕੂੜੀ ਆਸ ਨਹੀਂ ਰਹਿੰਦੀ। ਉਹ ਆਸਾਂ ਤੋਂ, ਅੰਦੇਸ਼ਿਆਂ ਤੋਂ, ਚਿੰਤਾਵਾਂ ਤੋਂ ਦੂਰ ਹੋ ਕੇ, ਨਹੀਂ ਕੇਵਲ ਦਾ ਮਤਲਬ ਦੂਰ ਹੋ ਕੇ ਹਉਮੈ ਸ਼ਬਦ ਜਲਾਏ, ਸਤਿਗੁਰ ਦੇ ਸ਼ਬਦ ਦੇ ਨਾਲ ਆਪਣੇ ਅੰਦਰ ਦੀ ਹਉਮੈ ਨੂੰ ਸਾੜ ਦਿੰਦਾ ਹੈ। ਉਹ ਗੁਰੂ ਦੇ ਸ਼ਬਦ ਨਾਲ ਆਪਣੇ ਅੰਦਰ ਦੀ ਹਉਮੈ ਨੂੰ ਖਤਮ ਕਰ ਲੈਂਦਾ ਹੈ, ਕਿਉਂਕਿ ਜੇ ਪੜ੍ਹਿਆ ਨਹੀਂ ਤੇ ਸਤਿਗੁਰ ਕਹਿੰਦੇ ਨੇ ਤਾਂ ਵੀ ਅਧੂਰਾ ਹੈ, ਜੇ ਪੜ੍ਹ ਕੇ ਬੁੱਝਿਆ ਨਹੀਂ ਤਾਂ ਵੀ ਅਧੂਰਾ ਹੈ। ਇੱਕੋ ਹੀ ਤਰੀਕਾ ਹੈ, ਵਿਦਿਆ ਵਿਚਾਰੀ ਤਾਂ ਪਰੋਪਕਾਰੀ। ਤੂੰ ਇਹਨੂੰ ਵਿਚਾਰ, ਇਹ ਤੇਰੇ ਵਿਚਾਰ ਤੱਕ ਜਦੋਂ ਤੂੰ ਵਿਚਾਰੇਂਗਾ ਇਹਨੂੰ, ਤੈਨੂੰ ਤਾਂ ਸਮਝ ਆਏਗੀ ਵੀ ਇਹਦੇ ਵਿੱਚੋਂ ਮੈਂ ਪਰੋਪਕਾਰ ਕਿਵੇਂ ਕਰਨਾ ਹੈ। ਹਰ ਇੱਕ ਕਰਮ ਵਿੱਚੋਂ ਪਰੋਪਕਾਰ ਕੀਤਾ ਜਾ ਸਕਦਾ ਹੈ, ਕੋਈ ਕਿਤੇ ਵੀ ਬੈਠਾ ਹੋਵੇ ਪਰ ਉਹਦੇ ਅੰਦਰ ਪਰੋਪਕਾਰ ਕਰਨ ਦੀ ਭਾਵਨਾ ਤੇ ਹੋਵੇ, ਉਹ ਆਪਣੀ ਉਸ ਵਿੱਦਿਆ ਨੂੰ, ਉਸ ਐਜੂਕੇਸ਼ਨ ਨੂੰ ਸਮਝੇ ਤੇ ਸਹੀ, ਨਹੀਂ ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ ਹਰ ਚੀਜ਼ ਹਉਮੈ ਬਣ ਜਾਂਦੀ ਹੈ। ਹਉਮੈ ਦੇ ਵੇਗ ਵਿੱਚ ਚੱਲਣ ਵਾਲਾ ਹਮੇਸ਼ਾ ਅਧੂਰਾ ਹੈ। ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਤਿਗੁਰਾਂ ਦਾ ਜੋਤੀ ਜੋਤ ਸਮਾਉਣ ਦਿਨ ਹੈ। ਅੱਜ ਦੇ ਦਿਨ ਸਤਾਰਾਂ ਸੌ ਅੱਠ ਈਸਵੀ ਨੂੰ ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੰਦੇੜ ਦੀ ਧਰਤੀ ਤੇ ਸਨ, ਇੱਥੇ ਹੀ ਵਜ਼ੀਰ ਖਾਂ ਦੇ ਵੱਲੋਂ ਦੋ ਪਠਾਨ ਸਤਿਗੁਰਾਂ ਦੇ ਲਈ ਭੇਜੇ ਗਏ ਸਨ। ਅਸਲ ਵਿੱਚ ਵਜ਼ੀਰ ਖਾਂ ਜਿਹਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਹਦੇ ਅੰਦਰ ਇੱਕ ਡਰ ਸੀ, ਕਿਉਂਕਿ ਔਰੰਗਜ਼ੇਬ ਵੀ ਅਖੀਰ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਮਿਲਣਾ ਚਾਹੁੰਦਾ ਸੀ, ਪਰ ਉਹਦੀ ਇਹ ਮਿਲਣੀ ਗੁਰੂ ਪਾਤਸ਼ਾਹ ਜੀ ਨਾਲ ਨਾ ਹੋ ਸਕੀ। ਇਹਦਾ ਪੁੱਤਰ ਸੀ ਬਹਾਦਰ ਸ਼ਾਹ। ਇੱਕ ਲੰਮੇਰਾ ਇਤਿਹਾਸ ਮੈਂ ਸਿਰਫ ਦੋ ਮਿੰਟ ਚ ਤੁਹਾਡੇ ਸਾਹਮਣੇ ਰੱਖ ਦਿਆਂ। ਇਹਦਾ ਪੁੱਤਰ ਸੀ ਬਹਾਦਰ ਸ਼ਾਹ। ਬਹਾਦਰ ਸ਼ਾਹ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਜਾਣਦਾ ਸੀ, ਬੜਾ ਪਿਆਰ ਰਿਹਾ ਗੁਰੂ ਪਾਤਸ਼ਾਹ ਜੀ ਨਾਲ ਇਹਦਾ। ਇਹਨੂੰ ਜਦੋਂ ਉਹ ਪਿਆਰ ਬਣਿਆ ਸੀ ਭਾਈ ਸਾਹਿਬ ਭਾਈ ਨੰਦ ਲਾਲ ਜੀ ਕਰਕੇ। ਭਾਈ ਨੰਦ ਲਾਲ ਜੀ ਬਹਾਦਰ ਸ਼ਾਹ ਦੇ ਵਿਦਿਆ ਦਾਤਾ ਸਨ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲੋਂ ਚਲੇ ਗਏ ਸਨ ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚੋਂ ਫਰਮਾਨ ਹੋਇਆ ਸੀ ਵੀ ਜਾਂ ਤੈਨੂੰ ਮੁਸਲਮਾਨ ਬਣਾ ਲਓ, ਨਹੀਂ ਤੈਨੂੰ ਮਾਰ ਦਿਓ।
ਭਾਈ ਨੰਦ ਲਾਲ ਜੀ ਗੁਰੂ ਸਾਹਿਬ ਦੇ ਦਰਬਾਰ ਵਿੱਚ, ਇਸੇ ਕਰਕੇ ਬਹਾਦਰ ਸ਼ਾਹ ਦਾ ਗੁਰੂ ਸਾਹਿਬ ਨਾਲ ਰਾਬਤਾ ਬਣ ਗਿਆ। ਜਦੋਂ ਔਰੰਗਜ਼ੇਬ ਦੀ ਮੌਤ ਹੋਈ, ਇਹਨਾਂ ਪੁੱਤਰਾਂ ਦੇ ਅੰਦਰ ਆਪਸੀ ਵਿਵਾਦ ਹੋਏ, ਝਗੜਾ ਹੋਇਆ, ਲੜਾਈ ਸ਼ੁਰੂ ਹੋ ਗਈ ਤਖਤ ਦੇ ਲਈ। ਤੇ ਉਸ ਵੇਲੇ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਤੁਸੀਂ ਮੇਰੀ ਮਦਦ ਕਰੋਗੇ ਤੇ ਮੈਨੂੰ ਤਖਤ ਮਿਲ ਸਕਦਾ ਹੈ। ਸਾਹਿਬ ਨੇ ਆਖਿਆ ਵੀ ਸਾਡਾ ਕਰਮ ਨਹੀਂ ਹੈ, ਪਰ ਹਾਂ ਜੇ ਤੂੰ ਚਾਹਨਾ ਹੈ ਤੇ ਤੈਨੂੰ ਕੁਝ ਸ਼ਰਤਾਂ ਨੇ ਸਾਡੀਆਂ ਮੰਨਣੀਆਂ ਪੈਣਗੀਆਂ। ਕੁਝ ਸ਼ਰਤਾਂ ਤੇ ਆਧਾਰ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹਦੇ ਨਾਲ ਕੁਝ ਸਿੱਖ ਭੇਜੇ। ਜੈਜੋ ਦੇ ਮੈਦਾਨ ਵਿੱਚ ਲੜਾਈ ਹੋਈ, ਬਹਾਦਰ ਸ਼ਾਹ ਜਿੱਤਿਆ, ਇਹਦੇ ਭਰਾਤਾਂ ਭਰਾਵਾਂ ਨੂੰ ਮਾਰ ਕੇ ਆਪ ਤਖਤ ਤੇ ਬੈਠਾ। ਤਖਤ ਤੇ ਬੈਠਣ ਤੋਂ ਬਾਅਦ ਵਜ਼ੀਰ ਖਾਨ ਨੂੰ ਲੱਗਾ ਵੀ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਨੇੜਤਾ ਬਣ ਗਈ ਹੈ ਬਹਾਦਰ ਸ਼ਾਹ ਦੇ ਨਾਲ। ਤੇ ਸਤਿਗੁਰ ਪਾਤਸ਼ਾਹ ਜੀ ਨੇ ਇਹ ਬਚਨ ਆਖਿਆ ਸੀ ਵਜ਼ੀਰ ਖਾਨ ਨੂੰ ਵੀ ਜੇ ਤੂੰ ਜਿੱਤ ਗਿਆ, ਜਿੱਥੇ ਹੋਰ ਅਨੇਕਾਂ ਗੱਲਾਂ ਕਹੀਆਂ ਸਨ, ਉੱਥੇ ਉਹਨਾਂ ਵਿੱਚੋਂ ਇੱਕ ਗੱਲ ਇਹ ਸੀ ਕਿ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਸ਼ਹੀਦ ਕਰਵਾਇਆ ਹੈ, ਉਹਨਾਂ ਦੀਆਂ ਮੁਸ਼ਕਾਂ ਬੰਨ੍ਹ ਕੇ ਤੂੰ ਸਾਡੇ ਪੈਰਾਂ ਵਿੱਚ ਉਹਨਾਂ ਨੂੰ ਲੈ ਕੇ ਆਏਗਾ। ਵਜ਼ੀਰ ਖਾਨ ਸਮਝ ਗਿਆ ਵੀ ਹੁਣ ਮੇਰਾ ਅੰਤ ਨੇੜੇ ਹੈ। ਇਹਨੇ ਪਠਾਨ ਭੇਜੇ ਪਿੱਛੇ ਪਿੱਛੇ। ਜਦੋਂ ਸਤਿਗੁਰ ਜੀ ਦੱਖਣ ਦੀ ਧਰਤੀ ਨਾਂਦੇੜ ਵੱਲ ਗਏ, ਪਠਾਨ ਪਿੱਛਾ ਕਰਦਿਆਂ ਕਰਦਿਆਂ ਦੱਖਣ ਦੀ ਧਰਤੀ ਤੇ ਨੰਦੇੜ ਪਹੁੰਚ ਗਏ। ਇੱਥੇ ਗੁਰੂ ਘਰ ਦੇ ਵਿੱਚ ਉੱਠਣਾ ਬੈਠਣਾ ਸਿੱਖਾਂ ਦੇ ਨਾਲ ਇਹਨਾਂ ਰਾਬਤਾ ਬਣਾ ਲਿਆ। ਬਣਾਉਣ ਤੋਂ ਬਾਅਦ ਫਿਰ ਇੱਕ ਦਿਨ ਸਮਾਂ ਪਾ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉੱਤੇ ਇਹਨਾਂ ਆਕਰਮਣ ਕੀਤਾ, ਅਟੈਕ ਕੀਤਾ। ਜਮਸ਼ੇਦ ਖਾਨ ਦੀ ਕਟਾਰ ਸਤਿਗੁਰਾਂ ਨੂੰ ਵੱਜੀ, ਸਤਿਗੁਰਾਂ ਨੇ ਉਹਨੂੰ ਥਾਂ ਤੇ ਸ਼ਹੀਦ ਮਾਰ ਦਿੱਤਾ। ਉਸ ਤੋਂ ਬਾਅਦ ਗੁਲ ਖਾਂ ਸਿੱਖਾਂ ਦੇ ਹੱਥ ਆ ਗਿਆ, ਵੀ ਮਾਰਿਆ ਗਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਲੱਗੀ ਕਟਾਰ, ਸੀਤਾ ਗਿਆ ਜ਼ਖਮ, ਪਰ ਉਹ ਜ਼ਖਮ ਅੱਲਾ ਸੀ। ਸਤਿਗੁਰ ਜੀ ਕਮਾਨ ਚੜਾਉਣ ਲੱਗੇ, ਜਦੋਂ ਕਮਾਨ ਤੀਰ ਦੇ ਉੱਤੇ ਚਿਲਾ ਤੇ ਉਹ ਜ਼ਖਮ ਫਟਿਆ ਤੇ ਦਾਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣਾ ਉਹ ਸਮਾਂ ਨੇੜੇ ਜਾਣ ਕੇ।